ਕੋਮਲਾ ਕਾਣਿਆ, ਤੇਰੇ ਦੋ ਸਾਲ ਰਹਿ ਗਏ ਆ ਤੇ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਅਫਸਰ ਕਈ ਆਏ ਤੇ ਕਈ ਬਦਲੇ ਗਏ। ਐਸਐਸਪੀ Tarn Taran ਦੇ ਵਿੱਚ ਸਾਲ ਤੋਂ ਵੱਧ ਨਹੀਂ ਰਹਿੰਦਾ, ਛੇ ਮਹੀਨੇ ਕੱਢਦਾ ਵਾ। ਪਰ ਤੂੰ ਜੋ ਕਰਤੂਤਾਂ ਕਰਨੇ ਆ ਨਾ, ਮੈਂ ਤੈਨੂੰ ਇੱਕ ਗੱਲ ਦੱਸ ਦੇਣਾ, ਦੋ ਹਜ਼ਾਰ ਸਤਾਈ ਤੱਕ ਤੇਰਾ ਟਾਈਮ ਆ, ਜੋ ਕਰਨਾ ਤੂੰ ਕਰ ਲਾ। ਤੈਨੂੰ ਉੱਥੋਂ ਤੇਰੇ ਪਿੰਡੋਂ ਚੁੱਕ ਕੇ ਲਿਆ ਕੇ ਅਲਫ ਨੰਗਾ ਕਰਕੇ ਮੈਂ ਝਬਾਲ ਚੌਂਕ 'ਚ ਸੁੱਟਣਾ ਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਰੇ ਹਲਕੇ ਤਰਨਤਾਰਨ ਦੀ ਸੰਗਤ ਨੂੰ ਪਤਾ ਜਿਹੜਾ ਥੋੜ੍ਹੇ ਦਿਨ ਪਹਿਲਾਂ ਪਿੰਡ ਲਾਲੂ ਘੁੰਮਣ ਦੇ ਵਿੱਚ ਸਰਪੰਚ ਦਾ ਜਿਹੜਾ ਕਤਲ ਹੋਇਆ, ਉਹ ਕਤਲ ਹੋਣ ਦੀ ਜਿਹੜੀ ਵਜ੍ਹਾ ਵਾ, ਕਤਲ ਕਿਉਂ ਹੋਇਆ, ਕਿਹਨੇ ਕੀਤਾ, ਕੌਣ ਕਸੂਰਵਾਰ ਆ, ਉਹ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ। ਕਿਉਂਕਿ ਮੈਨੂੰ ਹੁੰਦਾ ਵੀ ਲੋਕਾਂ ਦੇ ਵਿੱਚ ਸੱਚ ਜ਼ਰੂਰ ਸਾਹਮਣੇ ਆਵੇ, ਕਿਉਂਕਿ ਜਿਹੜੀ ਪੁਲਿਸ ਆ, ਪੁਲਿਸ ਨੇ ਧੱਕਾ ਕਰਨਾ ਹੁੰਦਾ, ਪੁਲਿਸ ਨੂੰ ਤਾਂ ਹੁੰਦਾ ਬਸ ਖਾਨਾ ਪੂਰਤੀ ਕਰਕੇ ਨਾ ਪਾ ਦਿਓ, ਬਸ ਠੀਕ ਆ, ਇੱਕ ਖਬਰ ਲਾ ਦਿਓ, ਬਸ ਠੀਕ ਆ ਜੀ, ਆਹ ਕਤਲ ਹੋਇਆ, ਅਸੀਂ ਇੱਦਾਂ ਕਰਤਾ, ਠੀਕ ਆ ਜੀ। ਉਹ ਜਿਹੜਾ ਕਤਲ ਹੋਇਆ ਉਹ ਐਮ ਐਲ ਏ ਦੇ ਕਰਕੇ ਹੋਇਆ ਵਾ, ਕੋਮਲ ਕਾਣੇ ਕਰਕੇ ਹੋਇਆ, ਉਹ ਐਮ ਐਲ ਏ ਧੱਕੇਸ਼ਾਹੀ ਕਰਕੇ ਹੋਇਆ। ਜਿਹੜਾ ਮੌਜੂਦਾ ਵਿਧਾਇਕ ਆ, ਜਿਹੜਾ ਕੈਂਸਰ ਨਾਲ ਮਰਿਆ ਪਿਆ, ਜਿਹਦੇ ਜਿਹਦਾ ਪਤਾ ਨਹੀਂ ਦੋ ਮਹੀਨੇ ਰਹਿਣਾ ਉਹਨੇ, ਤਿੰਨ ਮਹੀਨੇ ਰਹਿਣਾ, ਡਾਕਟਰਾਂ ਨੂੰ ਦੱਸਿਆ, ਉਹ ਬੰਦਾ ਲਾਲਚੀ ਬੰਦਾ ਸਾਡੇ ਹਲਕੇ ਦਾ ਵਿਧਾਇਕ ਜਿਹੜਾ ਅਜੇ ਵੀ ਵੀਹ ਵੀਹ ਤੀਹ ਤੀਹ ਲੱਖ ਰੁਪਏ ਜਿਹੜਾ ਪੰਜਾਬ ਤੋਂ ਲੈ ਗਿਆ, ਪੰਜਾਹ ਤੋਂ ਸੱਠ ਪੰਜਾਹ ਦਾ ਵਿੱਚ ਉਹਨੇ ਪੰਜਾਹ ਪਚਵੰਜਾ ਪੰਜਾਹ ਦਾ ਵਿੱਚ ਉਹਨੇ ਪੈਸੇ ਲਏ ਆ, ਦਸ ਤੋਂ ਪੰਦਰਾਂ ਕਰੋੜ ਰੁਪਈਆ ਉਹ ਬੰਦਾ ਕਰਾ ਗਿਆ। ਉਹਦਾ ਜਿਹੜਾ ਪੀਏ ਆ, ਉਹਦਾ ਭਣੇਵਾਂ ਵਾ ਕੋਮਲ ਕਾਣਾ, ਉਹ ਦੁੱਕੀ ਦਾ ਬੰਦਾ ਸਾਡੇ ਇਲਾਕੇ ਜਾ ਕੇ ਜਿਹੜਾ ਉਹ ਪੈਸੇ ਕਰਾਉਣ ਦਿਆ। ਉਹ ਆਪਣਾ ਮੁੰਡਾ ਭਰਾ ਵਾ ਰਾਣਾ ਲਾਲੂ ਘੁੰਮਣ ਤੋਂ। ਇਲੈਕਸ਼ਨ ਤੋਂ ਪਹਿਲਾਂ ਉਹਦੇ ਨਾਲ ਮੇਰੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਆਪਾਂ ਇਲੈਕਸ਼ਨ ਲੜਨੀ ਆ ਤੇ ਕਾਗਜ਼ ਭਰਨੇ ਆ ਤੇ ਕਾਗਜ਼ ਕੂਗਜ਼ ਇੰਨਾ ਡਾਉਣੇ ਆ ਤੇ ਸਾਡੀ ਆਪਣੀ ਕਿੱਦਾਂ। ਮੈਂ ਕਿਹਾ ਵੀ ਕੋਈ ਗੱਲ ਨਹੀਂ ਯਾਰ, ਤੁਸੀਂ ਕਾਗਜ਼ ਭਰੋ, ਆਪਾਂ ਸਾਰਿਆਂ ਦੇ ਕਾਗਜ਼ ਸਹੀ ਕਰਾਉਣੇ ਆ, ਆਪਾਂ ਕਾਗਜ਼ ਕਿਸੇ ਦੇ ਉੱਡਣ ਨਹੀਂ ਦੇਣੇ। ਉਹਨੇ ਮੁੰਡੇ ਨੇ ਵਕੀਲ, ਉਹਦੇ ਭਰਾ ਦਾ ਸਰਪੰਚ ਖਲੋ ਗਿਆ, ਉਹਨੇ ਵਕੀਲ ਰਾਹੀਂ ਕਾਗਜ਼ ਕੂਗਜ਼ ਪੂਰੇ ਓਕੇ ਕਰਾਏ, ਸਾਰਾ ਚੁੱਲ੍ਹਾ ਟੈਕਸ ਲਵਾਇਆ, ਸਾਰਾ ਕੁਝ ਲਾ ਕੇ ਮੈਨੂੰ ਚਲੋ ਕਨੈਕਟ ਕਰਦਾ ਰਿਹਾ। ਮੈਂ ਉਹ ਇੱਧਰਲੇ ਪਿੰਡਾਂ 'ਚ ਥੋੜ੍ਹਾ ਜਿਹਾ ਬਿਜੀ ਹੋ ਗਿਆ ਆਪਣੇ ਗੰਡੀਵਿੰਡ ਬਲਾਕ 'ਚ, ਮੇਰੇ ਨਾਲ ਉਹਦੀ ਗੱਲ ਨਾ ਹੋਈ। ਤੇ ਕੋਮਲ ਨੇ ਕੀ ਕੀਤਾ, ਕੋਮਲ ਨੇ ਆਰਓ ਆ ਜਿਹੜਾ ਆਪਣਾ ਹੀਰਾਪੁਰ ਦਾ ਆਰਓ ਆ, ਮੇਜਰ ਮੱਜੂਪੁਰ ਪੜ੍ਹਾਉਂਦਾ ਉਹ ਉਹ ਆਰਓ ਲੱਗਾ ਸੀ ਇਹ ਪਿੰਡਾਂ 'ਚ। ਉਹਦੇ ਨਾਲ ਗੱਲ ਕੀਤੀ, ਪੰਜ ਲੱਖ ਰੁਪਈਆ ਲਿਆ ਆਰਓ ਨੇ, ਮੇਜਰ ਨੇ, ਤੇ ਪੰਜੀ ਲੱਖ ਰੁਪਈਆ ਕੋਮਲ ਨੇ ਲਿਆ। ਤੇ ਜਿਹੜਾ ਇਹ ਸਰਪੰਚ ਆ ਲਾਲੂ ਘੁੰਮਣ ਵਾਲਾ, ਸਿੱਧਾ ਬਲਾਕ 'ਚੋਂ ਬਣ ਕੇ ਕਾਗਜ਼ ਉਹਨਾਂ ਦਾ ਦਬਾ ਕੇ ਰੱਦ ਕਰਾ ਕੇ ਤੇ ਬਲਾਕ ਵਿੱਚ ਸਾਰੇ ਮੈਂਬਰ ਬਣਾ ਕੇ ਸਰਪੰਚ ਬਣ ਕੇ ਤੇ ਆ ਗਿਆ ਘਰੇ, ਜਿੱਤ ਆਇਆ। ਚਲੋ ਤੂੰ ਜਿੱਤ ਆਇਆ ਵਾ, ਠੀਕ ਹੈ, ਜਿੱਤ ਗਿਆ ਵਾ, ਚੁੱਪ ਕਰਕੇ ਆਪਣੇ ਘਰੇ ਬਹਿ। ਜਿੱਤਣ ਤੋਂ ਬਾਅਦ ਆ ਇਹਨਾਂ ਸਟੇਟਸ ਲਾਉਣੇ ਸ਼ੁਰੂ ਕਰਤੇ, ਸਾਡਾ ਚੱਲਦਾ ਧੱਕਾ ਅਸੀਂ ਤਾਂ ਕਰਦੇ, ਲਾ ਲਾ ਉਹਨੂੰ ਸਟੇਟਸ ਪਾਉਣ ਲੱਗ ਪਏ, ਹੈ ਨਾ। ਉਹ ਵੀਡੀਓ ਵੀ ਪਈਆਂ ਸਾਰੀਆਂ। ਤੇ ਜਿਹੜਾ ਸਰਪੰਚ ਦਾ ਮੁੰਡਾ ਮੇਰੇ ਬਾਰੇ ਬੋਲਣ ਦਿਆ ਵੀ ਹਾਂ ਸਾਨੂੰ ਬਾਠ ਦੀਆਂ ਧਮਕੀਆਂ ਆਉਂਦੀਆਂ ਸੀ, ਵੀ ਬਾਠ ਨੇ ਕੰਮ ਕਰਾਇਆ ਵਾ, ਹਨਾ, ਇੱਦਾਂ ਦਿਆ ਬੋਲਣ, ਮੈਂ ਵੀਡੀਓ ਸੁਣਿਆ। ਮੈਂ ਹਲਕੇ ਦੀ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਮੈਂ ਉਹਨੂੰ ਕੋਈ ਧਮਕੀ ਨਹੀਂ ਲਾਈ, ਮੈਂ ਉਹਨੂੰ ਨੋਰਮਲੀ ਰੈਂਡਮਲੀ ਜਿੱਦਾਂ ਬੰਦਾ ਫੋਨ ਕਰਦਾ ਕਿਸੇ ਨੂੰ, ਮੈਂ ਇਲੈਕਸ਼ਨ ਤੋਂ ਪਹਿਲਾਂ ਉਹਨੂੰ ਫੋਨ ਕੀਤਾ, ਉਦੋਂ ਵੀ ਉਹ ਕਮੈਂਟ ਕਮੁੰਟ ਕਰਦਾ ਸੀ। ਮੈਂ ਉਹਨੂੰ ਕਿਹਾ ਵੀ ਨਾ ਸੋਸ਼ਲ ਮੀਡੀਆ ਦਾ ਨਾਂ ਲੜੋ, ਨਾ ਕਮੈਂਟ ਕਮੁੰਟ ਕਰੋ, ਚਲੋ ਤੁਹਾਡੇ ਪਿੰਡ ਇਲੈਕਸ਼ਨ ਹੋਣੀ ਆ, ਵੋਟਾਂ ਨਾਲ ਜਿਹੜਾ ਜਿੱਤ ਜੂ ਉਹ ਬਣ ਜੇ ਤੇ ਕੋਈ ਗੱਲ ਨਹੀਂ, ਇਲੈਕਸ਼ਨ ਕਰਾ ਲਓ।
ਮੈਂ ਉਹਨੂੰ ਕੋਈ ਧਮਕੀ ਨਹੀਂ ਲਾਈ ਉਹਨੂੰ, ਮੈਂ ਉਹਦੇ ਪਿਓ ਨੂੰ ਮਾਰਨ ਲਈ ਕੁਛ ਨਹੀਂ ਕਿਹਾ, ਕੋਈ ਗੱਲ ਨਹੀਂ ਮੈਂ ਕਹੀ, ਮੈਂ ਨਾਰਮਲੀ ਗੱਲ ਹੋਈ ਆ। ਇਹਨਾਂ ਦਾ ਪਿੰਡ ਦਾ ਆਪਸੀ ਝਗੜਾ ਵਾ, ਇਲੈਕਸ਼ਨ ਦਾ ਰੌਲਾ, ਮੇਰਾ ਤੇ ਰੋਲ ਹੀ ਕੋਈ ਨਹੀਂ ਹੈਗਾ ਉੱਥੇ। ਚਲੋ ਪੁਲਿਸ ਨੇ ਚੁੱਕ ਕੇ ਖਾਨਾ ਪੂਰਤੀ ਪੂਰੀ ਕਰਨ ਦੇ ਦਵਾ ਦਵ ਚੁੱਕ ਕੇ ਮੇਰਾ ਨਾਂ ਨਾਲ ਜੋੜਦਾ ਵੀ ਠੀਕ ਹੈ ਜੀ, ਇੱਕ ਨਾ ਸੋਸ਼ਲ ਮੀਡੀਆ ਜਿਹੜਾ ਪੁਲਿਸ ਨੂੰ ਹੁੰਦਾ ਵੀ ਹਾਂ ਮੀਡੀਆ ਦੇ ਵਿੱਚ ਅਸੀਂ ਦੇ ਦਈਏ ਵੀ ਅੰਮ੍ਰਿਤਪਾਲ ਬਾਠ ਨੇ ਕਰਾਇਆ, ਰਾਣੇ ਦੇ ਕਹਿਣ ਤੇ ਕਰਾਇਆ, ਬਸ ਠੀਕ ਆ, ਖਬਰ ਦੇ ਦੇਣੀ, ਪ੍ਰੈਸ ਕਾਨਫਰੰਸ ਕਰ ਦੇਣੀ, ਗੱਲ ਖਤਮ। ਕਿ ਇਹ ਕੋਈ ਜੀਵੇ ਕੋਈ ਮਰੇ, ਉਹਨਾਂ ਨੂੰ ਕੀ ਫਰਕ ਪੈਂਦਾ। ਚਲੋ ਪੁਲਿਸ ਨੇ ਕੀ ਕੀਤਾ, ਸੱਤਾਂ ਜਣਾਂ ਦੇ ਐਫ ਆਈ ਆਰ ਕਰਤੀ, ਰਾਣੇ ਤੇ ਕਰਤੀ, ਉਹ ਦੇਸਾ ਸਰਪੰਚ ਦੁਆਰਾ ਘਰੇ ਬੈਠਾ ਉਹਨੂੰ ਉਹ ਉਹਨੂੰ ਚੁੱਕ ਕੇ ਪਰਚੇ 'ਚ ਪਾਤਾ, ਉਹ ਰਾਣੇ ਦਾ ਭਰਾ ਪਾਤਾ, ਉਹਦਾ ਚਾਚਾ ਪਾਤਾ, ਸੱਤ ਜਣਾਂ ਦੇ ਐਫ ਆਈ ਆਰ ਕਰਤੀ। ਉਸ ਤੋਂ ਬਾਅਦ ਹੋਰ ਤੇ ਕੁਝ ਪੁਲਿਸ ਨੂੰ ਲੱਭਾ ਨਹੀਂ, ਚੁੱਕ ਕੇ ਪਿੰਡ ਮੀਆਂਪੁਰ ਲਈਆਂ ਤੋਂ ਸਾਡਾ ਪ੍ਰਾਹੁਣਾ ਵਾ, ਉਹਨੂੰ ਲਿਆ ਕੇ ਤਿੰਨ ਸੌ ਦੋ 'ਚ ਪਾਤਾ। ਮੈਂ ਪੁਲਿਸ ਨੂੰ ਇਹ ਗੱਲ ਦੱਸਣਾ ਚਾਹੁੰਦਾ ਵੀ ਜੇ ਮੈਂ ਇੰਨੀ ਬਦਮਾਸ਼ੀ ਕਰਨੀ ਇਲੈਕਸ਼ਨ ਦੇ ਵਿੱਚ, ਜੇ ਮੈਂ ਇੰਨਾ ਹੀ ਸੀਰੀਅਸ ਮਾਰਨ ਤੱਕ ਜਾਣਾ ਸੀ ਕਿਸੇ ਨੂੰ, ਤੇ ਮੇਰੇ ਖੁਦ ਮੇਰਾ ਪਿਆ ਪਿੰਡ ਲਈਆਂ ਤੋਂ ਮੇਰਾ ਭਾਈਆ ਖਲੋਤਾ ਸੀ, ਉਹ ਤੀਹਾਂ ਪੈਂਤੀਆਂ ਵੋਟਾਂ ਦੇ ਇਲੈਕਸ਼ਨ ਹਰਿਆ, ਉਸ ਇਲੈਕਸ਼ਨ ਕਰਾਈ ਆ, ਉੱਥੇ ਧੱਕਾ ਨਾ ਕਰਤਾ। ਇਲੈਕਸ਼ਨ ਹਾਰ ਕੇ ਅਸੀਂ ਚੁੱਪ ਕਰਕੇ ਘਰੇ ਬਹਿ ਗਏ ਆ। ਠੀਕ ਆ, ਚਾਲੀ ਪੰਤਾਲੀ ਪਿੰਡਾਂ ਪੰਚਾਇਤਾਂ ਬਣਾਈਆਂ ਵਾ, ਠੀਕ ਹੈ, ਚਲੋ ਸੱਜਣ ਬਣੇ ਆ, ਕਈ ਪਿੰਡ ਅਸੀਂ ਹਰੇ ਵੀ ਆ। ਜੇ ਅਸੀਂ ਧੱਕਾ ਹੀ ਕੀਤਾ, ਜੇ ਮੈਂ ਬਦਮਾਸ਼ੀ ਕਰਨੀ ਹੁੰਦੀ ਤੇ ਫਿਰ ਮੈਂ ਲਈਆਂ ਕੋਈ ਖਲੋਣ ਨਾ ਦਿੰਦਾ। ਉਹਨੂੰ ਮੈਂ ਖੁਦ ਕਿਹਾ ਸੀ ਬੰਦੇ ਨੂੰ, ਮੈਂ ਕਿਹਾ ਇਲੈਕਸ਼ਨ ਲੜ, ਤੇਰੇ ਨਾਲ ਵੋਟਾਂ ਨਾਲ ਜਿੱਤਾਂਗੇ, ਜਿੱਤਾਂ ਹਾਰਾਂਗੇ ਲੋਕਾਂ ਸੀ ਵੀ ਜੇ ਬਦਮਾਸ਼ੀ ਕਰਦਾ ਫਿਰ ਮੈਂ ਆਪਣਾ ਭਾਈਆ ਹੀ ਹਰਾ ਲੈਂਦਾ। ਲਈਆਂ ਤੋਂ ਹਰੇ ਅਸੀਂ ਮੰਨਦੇ ਹਾਂ, ਲੋਕਾਂ ਦਾ ਲੋਕਾਂ ਵੋਟਾਂ ਪਾਈਆਂ, ਜਿਹਨਾਂ ਚਲੋ ਵੀਹਾਂ ਤੀਹਾਂ ਵੋਟਾਂ ਤੇ ਹਾਰ ਗਏ, ਕੋਈ ਗੱਲ ਨਹੀਂ, ਦੋ ਜਦੋਂ ਭਲਵਾਨ ਭਿੜਨੇ ਉਦੋਂ ਇਹ ਹੋਣਾ ਹੀ ਆ। ਇਸੇ ਚੱਕਰ ਦੇ ਵਿੱਚ ਤੇ ਮੈਂ ਕਿਸੇ ਨੂੰ ਫੋਨ ਤੱਕ ਨਹੀਂ ਲਾਇਆ ਲਈਆਂ ਤੇ ਵੀ ਠੀਕ ਹੈ ਯਾਰ ਮੇਰਾ ਸਾਡਾ ਪ੍ਰਾਹੁਣਾ ਵਾ, ਕੱਲ੍ਹ ਹੀ ਉਹ ਤੰਗ ਹੋਊਗਾ, ਕੋਈ ਗੱਲ ਮਾੜਿਆ ਫੋਨ ਵੀ ਲਾਤਾ ਪੁਲਿਸ ਨੇ ਚੁੱਕ ਕੇ ਉਦੋਂ ਅੰਦਰ ਪਾ ਦੇਣਾ ਸੀ। ਉਹ ਕੰਮ ਤੁਸੀਂ ਫੇਰ ਕਰਤਾ। ਨਾ ਉਹਦਾ ਕੋਈ ਕਸੂਰ, ਨੋਰਮਲ ਬੰਦਾ ਵਾਹੀ ਵਾਹੀ ਕਰਨ ਵਾਲਾ ਬੰਦਾ, ਨਾ ਕਿਸੇ ਨਾਲ ਚੰਗੀ ਨਾ ਮਾੜੀ, ਉਹਨੂੰ ਤੁਸੀਂ ਤਿੰਨ ਸੌ ਦੋ 'ਚ ਪਾਤਾ। ਇਹ ਧੱਕਾ ਨਹੀਂ ਹੋਣ ਦਿਆ, ਹੋਰ ਮੈਨੂੰ ਦੱਸੋ ਕੀ ਹੋਣ ਦਿਆ? ਤੇ ਕਰਾਉਂਦਾ ਕੋਮਲਾ ਤੂੰ, ਕੋਮਲਾ ਕਾਣਿਆ, ਤੇਰੇ ਦੋ ਸਾਲ ਰਹਿ ਗਏ ਆ। ਤੇ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਅਫਸਰ ਕਈ ਆਏ ਤੇ ਕਈ ਬਦਲੇ ਗਏ। ਐਸ ਐਸ ਪੀ Tarn Taran ਦੇ ਵਿੱਚ ਸਾਲ ਤੋਂ ਵੱਧ ਨਹੀਂ ਰਹਿੰਦਾ, ਛੇ ਮਹੀਨੇ ਕੱਢਦਾ ਵਾ। ਪਰ ਤੂੰ ਜੋ ਕਰਤੂਤਾਂ ਕਰਨੇ ਆ ਨਾ, ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਦੋ ਹਜ਼ਾਰ ਸਤਾਈ ਤੱਕ ਤੇਰਾ ਟਾਈਮ ਆ, ਜੋ ਕਰਨਾ ਤੂੰ ਕਰ ਲਾ। ਤੈਨੂੰ ਉੱਥੋਂ ਤੇਰੇ ਪਿੰਡੋਂ ਚੁੱਕ ਕੇ ਲਿਆ ਕੇ ਅਲਫ ਨੰਗਾ ਕਰਕੇ ਮੈਂ ਝਬਾਲ ਚੌਂਕ 'ਚ ਸੁੱਟਣਾ ਈ। ਨਾ ਸੁੱਟਿਆ ਤੇ ਮੈਨੂੰ ਆਪਣੇ ਪਿਓ ਦਾ ਨਾ ਕਹੀਂ। ਤੂੰ ਜੋ ਕਾਣਿਆ ਕਰਨਾ ਕਰ ਲਾ, ਜੋ ਐਮ ਐਲ ਏ ਵਿਧਾਇਕ ਦਿਆ ਮੌਜੂਦਾ ਸਾਡਾ, ਠੀਕ ਆ, ਕੈਂਸਰ ਨਾਲ ਤੂੰ ਮਰਨਿਆ, ਤੁਸੀਂ ਭੈਣ ਚੋ ਰੇਹੜੀਆਂ ਦਾ ਦੋ ਦੋ ਹਜ਼ਾਰ ਰੁਪਈਆ ਲਈ ਜਾਂਦੇ ਜੇ, ਕੋਈ ਸਰਪੰਚ ਜਾਂਦਾ ਉਹ ਤੋਂ ਦੋ ਦੋ ਹਜ਼ਾਰ ਤੇਲ ਦਾ ਮੰਗੀ ਜਾਂਦੇ ਜੇ। ਇਹਦੇ ਐਡਾ ਐਮ ਐਲ ਏ ਸਾਡਾ ਠੇਠਰ ਹੋ ਗਿਆ, ਇਹਨੂੰ ਦੋ ਹਜ਼ਾਰ ਰੁਪਈਆ ਨਾਲ ਡੱਬਾ ਪੰਜ ਸੌ ਰੁਪਈਆ ਵੀ ਫੜਾਓਗੇ ਨਾ ਡੱਬੇ ਨਾਲ, ਉਹ ਵੀ ਰੱਖ ਲੈਂਦਾ, ਦੇ ਦਿਓ ਜੀ। ਦੱਸ ਕਿੱਥੇ ਖੜਨੇ ਪੈਸੇ, ਤੂੰ ਕਿਹਨੂੰ ਦੇਣੇ ਆ? ਠੀਕ ਆ, ਹੁਣ ਇਹਨਾਂ ਨੂੰ ਪੀੜ ਕੀ ਹੁੰਦੀ ਵੀ ਜਿਹੜੀਆਂ ਬਾਠ ਨੇ ਪੰਜਾਹ ਪੰਚਾਇਤਾਂ ਬਣਾ ਲਈਆਂ, ਉਹ ਕਿਉਂ ਬਣਾ ਲਈਆਂ, ਸਾਨੂੰ ਉਗਰਾਹੀ ਕਿਉਂ ਨਹੀਂ ਹੋਈ?
ਜੇ ਮੈਂ ਭਰਾਵਾਂ ਦੇ ਸੱਜਣਾ ਦੇ ਜਿੰਨਾ ਮੈਨੂੰ ਸੁਨਾਹ ਲਾਇਆ, ਮੈਂ ਉਹਨਾਂ ਦੇ ਕਾਗਜ਼ ਸਹੀ ਕਰਾਏ ਆ, ਮੈਂ ਨਹੀਂ ਉੱਡਣ ਦਿੱਤੇ ਕਾਗਜ਼। ਮੈਂ ਮਾੜਾ ਕੀ ਕੀਤਾ? ਕੋਈ ਬੰਦਾ ਇੱਕ ਦੱਸ ਦੇ ਪੰਜਾਹ ਪੰਜਾਤਾਂ ਵਿੱਚੋਂ ਮੈਂ ਇੱਕ ਰੁਪਈਆ ਲੱਖ ਰੁਪਈਆ ਬਾਠ ਨੇ ਕਿਸੇ ਤੋਂ ਲਿਆ ਹੋਵੇ, ਤੇ ਮੈਂ ਇਹਨਾਂ ਦਾ ਇਕੱਲੇ ਇਕੱਲੇ ਦਾ ਸਬੂਤ ਦੇ ਦਿੰਦਾ ਕਿਹੜੇ ਪਿੰਡ ਚੋਂ ਕਿੰਨੇ ਪੈਸੇ ਲਏ। ਵੀਹ, ਪੰਜੀ, ਤੀਹ, ਪੈਂਤੀ ਆਹ ਰੇਟ ਹੀ ਇਹਨਾਂ ਦਾ ਵੋਟਾਂ ਹਿਸਾਬ ਨਾਲ, ਤੇ ਦਸ ਤੋਂ ਪੰਦਰਾਂ ਕਰੋੜ ਰੁਪਈਆ, ਬਾਰਾਂ ਤੇਰਾਂ ਕਰੋੜ ਰੁਪਈਆ ਗਿਰਾ ਗਏ ਆ। ਦੱਸੋ ਮੈਨੂੰ। ਤੇ ਜੇ ਕਿਸੇ ਦੇ ਖਾਤੇ 'ਚ ਹੁਣ ਪੈਸੇ ਆ ਨਾ ਪੰਜਾਬ ਦੇ ਵਿੱਚ, ਉਹ ਵੀ ਇਹ ਦੱਲਾ ਕੋਮਲ ਕਾਣਾ ਫੋਨ ਕਰਦਾ ਸੈਕਟਰੀ ਨੂੰ ਵੀ ਮੇਰੇ ਕਹਿਣ ਤੋਂ ਬਿਨਾਂ ਪੈਸੇ ਨਹੀਂ ਕੱਟਣੇ। ਵਿੱਤ ਕਮਿਸ਼ਨ ਆਇਆ, ਵਿੱਤ ਕਮਿਸ਼ਨ ਦੇ ਵਿੱਚ ਤੁਹਾਡਾ ਹੱਕ ਹੀ ਕੋਈ ਨਹੀਂ। ਵਿੱਤ ਕਮਿਸ਼ਨ ਸੈਂਟਰ ਸਰਕਾਰ ਦਾ ਆਇਆ, ਕੋਈ ਲਾਵੇ ਆਪਣੇ ਪਿੰਡ ਵਿੱਚ ਜਿੱਦਾਂ ਮਰਜ਼ੀ ਲਾਵੇ, ਬੀਡੀਓ ਤੋਂ ਹਿੱਸਾ ਮੰਗਦੇ ਆ। ਜੇ ਪਿੱਛੇ ਜੇ ਲਾਈਟਾਂ ਆਈਆਂ ਕਿਸੇ ਪਿੰਡ ਦੀਆਂ, ਉਹ ਦਸ ਬਾਰਾਂ ਹਜ਼ਾਰ ਦੀ ਲਾਈਟ ਆ, ਕੋਮਲ ਹੋਣੀ ਵੀਹ ਹਜ਼ਾਰ ਦਾ ਬਿੱਲ ਕੱਟਦੇ ਆ। ਸਰਪੰਚ ਨੂੰ ਦਬਾਅ ਪਾਉਂਦੇ ਵੀ ਵੀਹ ਹਜ਼ਾਰ ਦਾ ਬਿੱਲ ਕੱਟ, ਅੱਠ ਹਜ਼ਾਰ ਸਾਨੂੰ ਦੇ ਤੇ ਬਾਰਾਂ ਹਜ਼ਾਰ ਦੀ ਲਾਈਟ ਲਵਾ। ਆਹ ਤੇ ਗੰਦ ਪਿਆ ਹਲਕੇ 'ਚ, ਉਹ ਤੇ ਪੁਲਿਸ ਨੇ ਵੇਂਦੀ ਨਹੀਂ ਆ। ਠੀਕ ਆ, ਜੇ ਸਾਡੇ ਕੇ ਸੱਜਣ ਨੇ ਕੋਈ ਕੰਮ ਕਰਤਾ, ਉਹ ਉਹਨਾਂ ਦਾ ਪਿੰਡ ਦਾ ਮਸਲਾ ਹੋ ਗਿਆ, ਉਹ 'ਚ ਚੁੱਕ ਕੇ ਬਾਠ ਨੂੰ ਪਾ ਦਿਓ। ਬਾਠ ਦਾ ਤੇ ਪੰਜਾਹ ਸੱਠਾਂ ਪਿੰਡਾਂ ਦੇ ਵਿੱਚ ਸੱਜਣ ਹੈ, ਫਿਰ ਪੰਜਾਹ ਪਿੰਡਾਂ 'ਚ ਕਤਲੂ ਸਾਰੇ 'ਚ ਬਾਠ ਨੂੰ ਪਾ ਦਿਓ, ਬਾਠ ਦਾ ਪਰਿਵਾਰ ਸਾਰਾ ਪਾ ਦਿਓ, ਸਾਲਟ ਲਿਆਓ, ਪਰਿਵਾਰ ਖਿਲਾਰੋ ਤੇ ਮਾਰ ਦਿਓ। ਤੁਹਾਡਾ ਰਾਜ ਹੈ ਚੱਲਣ ਦਾ, ਜੋ ਮਰਜ਼ੀ ਕਰ ਸਕਦੇ ਤੁਸੀਂ, ਫਿਰ ਕਾਹਦੀ ਗੱਲ ਆ? ਪੁਲਿਸ ਜੋ ਮਰਜ਼ੀ ਕਰ ਸਕਦੀ, ਮਾਰ ਦਿਓ, ਸਾਰੇ ਟੱਬਰ ਨੂੰ ਮਾਰ ਦਿਓ। ਨਜਾਇਜ਼ ਜੇਲ੍ਹ ਹੀ ਕਰਦੇ ਹੁੰਦੇ। ਅੱਗੇ ਨਜਾਇਜ਼ ਹੋਈ ਇੱਥੋਂ ਤੱਕ ਆਇਆ ਮੈਂ, ਫੇਰ ਨਜਾਇਜ਼ ਕੀਤੀ ਅੱਜ। ਇਹ ਜਿਹੜੇ ਕਰਾਉਂਦਾ ਆ ਇਹਨਾਂ ਨੂੰ ਭੁਗਤਣੀਆਂ ਪੈਣੀਆਂ। ਤੇ ਮੈਂ ਇੱਕ ਗੱਲ ਦੱਸਦਾ, ਜਿਹੜੀਆਂ ਭੇਡਾਂ ਵਾ ਆਮ ਆਦਮੀ, ਨਜਾਇਜ਼ ਨਾ ਕਿਸੇ ਨਾਲ ਕਰਾਓ। ਜਿਹੜੇ ਪਿੰਡਾਂ ਦੇ ਵਿੱਚ ਆਮ ਆਦਮੀ ਦੇ ਫੀਲੇ ਬਣੇ ਆ, ਮੈਂ ਉਹਨਾਂ ਨੂੰ ਫੇਰ ਦੱਸਣਾ ਚਾਹੁੰਦਾ ਵੀ ਆਪਣਾ ਕੰਮਕਾਰ ਕਰੋ, ਠੀਕ ਆ। ਨਜਾਇਜ਼ ਮੇਰੇ ਭਰਾ, ਮੈਨੂੰ ਪਤਾ ਪੁਲਿਸ ਸਾਰਿਆਂ ਨੂੰ ਸੱਦ ਸੱਦ ਕੇ ਤੰਗ ਕਰਨ ਦੀ ਆ, ਇਹ ਚੀਜ਼ ਗਲਤ ਆ ਤੇ ਇਹ ਚੀਜ਼ ਬਹੁਤ ਜ਼ਿਆਦਾ ਗਲਤ, ਕੋਮਲਾ ਕਾਣਿਆ ਤੇਰੇ ਲਈ ਬਹੁਤ ਜ਼ਿਆਦਾ ਗਲਤ ਆ। ਇਹ ਗੱਲ ਤੈਨੂੰ ਮੈਂ ਦੱਸਦਾ, ਜਿਹੜਾ ਸਿਆਸਤ ਦਾ ਨਸ਼ਾ ਬੜਾ ਭੈੜਾ ਹੁੰਦਾ, ਜਦੋਂ ਲੱਥਦਾ ਨਾ, ਸੋਨੂੰ ਦੋਧੇ ਨੂੰ ਪੁੱਛ ਲਾ, ਬੜਾ ਅਗਨੀਹੋਤਰੀ ਨਾ ਹੁੰਦਾ ਸੀ, ਮਾਫੀਆਂ ਮੰਗਦਾ ਬਾਅਦ 'ਚ। ਵੇਖ ਲਾ, ਜਿਹੜੇ ਜਿਹੜੇ ਜਿਨ੍ਹਾਂ ਜਿਨ੍ਹਾਂ ਮੇਰੀਆਂ ਮਾੜੀਆਂ ਕੀਤੀਆਂ, ਸਰਕਾਰ ਗਈ ਨਾ, ਸਭ ਪੈਰੀ ਡਿੱਗੇ ਆ ਗਏ। ਤੇ ਇਹ ਗੱਲ ਉਹਨਾਂ ਨੂੰ ਤੇ ਮੈਂ ਮਾਫ ਕਰਦਾ, ਪਰ ਤੈਨੂੰ ਮਾਫ ਨਹੀਂ ਕਰਨਾ। ਤੈਨੂੰ ਮੈਂ ਇੱਥੇ ਝਬਾਲ 'ਚ ਲਿਆ ਕੇ ਸੁੱਟਣਾ ਹੀ। ਮੇਰਾ ਤੇਰੇ ਨਾਲ ਵਾਅਦਾ ਸੀ ਤੇ ਨਾ ਤੁਹਾਨੂੰ ਗਾਂਹ ਟਿਕਟ ਮਿਲਣੀ, ਤੁਹਾਨੂੰ ਵੀ ਇਹ ਗੱਲ ਦਾ ਪਤਾ। ਜੋ ਤੁਸੀਂ ਗੰਦ ਪਾਇਆ ਸਾਡੇ ਇਲਾਕੇ ਦੇ ਵਿੱਚ, ਜੋ ਤੁਸੀਂ ਬਦਮਾਸ਼ੀ ਕਰਨ ਦਿਆ ਜੇ, ਠੀਕ ਆ ਨਾ। ਇੱਕ ਇਹ ਹੋ ਗਿਆ, ਇੱਕ ਉਹ ਸਰਵਨ ਧੋਨਿਆ, ਉਹ ਪੰਦਰਾਂ ਵੀਹ ਕਰੋੜ ਉਹ ਕਰਾ ਗਿਆ। ਇਹ ਪੰਜਾਂ ਪੰਜਾਂ ਕਿੱਲੇ ਵਾਲੇ ਐਮ ਐਲ ਏ ਬਣਾਏ ਸਾਡੇ ਲੋਕਾਂ ਨੇ। ਸਾਡੇ ਸਾਡੇ ਮਾਝੇ ਦੇ ਲੋਕ ਅਸੀਂ ਥੋੜ੍ਹਾ ਹਮਦਰਦੀ ਹੋ ਜਾਂਦੇ ਵੀ ਠੀਕ ਹੈ ਯਾਰ ਬੰਦਾ ਸਹੀ ਹੈ, ਇਹਨੂੰ ਵੋਟਾਂ ਪਾ ਦਿਓ। ਇਹ ਨਿਕਲੀ ਖਾਚਾ ਏ ਆ ਧੁੰਨ ਦਾ ਗਾਂਹ ਕਈਆਂ ਪਿੰਡਾਂ 'ਚ ਬੂਥ ਨਹੀਂ ਲੱਗਣਾ, ਜਾਂ ਧੁੰਨ ਜੇ ਆਖੇ ਐਮ ਐਲ ਏ ਦੁਬਾਰਾ ਬਣ ਜੇ। ਧੁੰਨ ਨੂੰ ਲੋਕਾਂ ਵੋਟਾਂ ਪਾਈਆਂ, ਐ ਹੱਥ ਜੋੜ ਦਿੰਦਾ ਸੀ ਜੀ ਆ ਵੀ ਮੈਂ ਗਰੀਬ ਬੰਦਾ ਜੀ, ਮੈਨੂੰ ਬਣਾਓ ਜੀ, ਮੈਂ ਲੋਕਾਂ ਦਾ ਕੰਮ ਕਰੂ। ਉਹਨੇ ਇੱਕ ਰੁਪਈਆ ਨਹੀਂ ਲਾਇਆ ਪਿੰਡਾਂ 'ਚ, ਤੇ ਸਰਪੰਚੀਆਂ ਉਹਨੇ ਸਾਰੀਆਂ ਵੇਚੀਆਂ। ਤੇ ਸਾਡੇ ਵਾਲਾ ਸਾਡੇ ਵਾਲਾ ਤੇ ਚੱਲ ਧੁੰਨ ਦਾ ਤੇ ਫਿਰ ਵੀ ਠੀਕ ਹੈ ਵੀ ਅਜੇ ਛੇ ਸੂਤ ਹੈਗੀ, ਜੇ ਦਸ ਵੀਹ ਸਾਲ ਕੱਢ ਜਾਣੇ ਆ। ਸਾਡੇ ਵਾਲ ਨੂੰ ਤੇ ਹੋਈ ਕੈਂਸਰ ਆ, ਕੈਂਸਰ ਤੈਨੂੰ ਹੋਈ ਡਾਕਟਰ ਦੋ ਤਿੰਨ ਮਹੀਨੇ ਤੈਨੂੰ ਕਹਿ ਦਾੜੀ ਤੇਰੀ ਸਾਰੀ ਉੱਡ ਗਈ ਆ, ਤੇ ਤੂੰ ਐਂਡਲਾ ਵੇਲਾ ਲੋਕਾਂ ਦੀ ਸੇਵਾ ਕਰਕੇ ਜਾ, ਕਦੇ ਉੱਤੋਂ ਤੈਨੂੰ ਢੋਈ ਮਿਲੂਗੀ ਵੀ ਠੀਕ ਆ ਯਾਰ ਐਮ ਐਲ ਏ ਬਣਿਆ ਸੀ। ਇਹ ਇਹ ਸ਼ੀਟ ਕਿਤੇ ਐਵੇਂ ਮਿਲ ਜਾਂਦੀ? ਬੜੇ ਕਿਸੇ ਨੇ ਪੁਰਾਣੇ ਕਰਮ ਕੀਤੇ ਹੁੰਦੇ ਫਿਰ ਬੰਦਾ ਐਮ ਐਲ ਏ ਬਣਦਾ। ਤੈਨੂੰ ਸਾਡੇ ਇਲਾਕੇ ਦੀ ਸੰਗਤ ਨੇ ਪੰਦਰਾਂ ਸੋਲਾਂ ਹਜ਼ਾਰ ਵੋਟ ਤੇ ਜਿਤਾਇਆ ਵਾ, ਤੂੰ ਥੋੜੀ ਬਹੁਤੀ ਸ਼ਰਮ ਕਰ। ਤੂੰ ਭਣੇਵਾਂ ਕਾਣਾ ਜਿਹਾ ਅਗਾੜੀ ਲਾਇਆ, ਉਹਦੇ ਮਾਰ ਭੈਣ ਚੋਦੇ ਚਾਰ, ਉਹਨੂੰ ਕਹ ਜਾ ਆਪਣੇ ਘਰੇ ਜਾ। ਹੱਦ ਹੋ ਗਈ। ਗੰਦ ਤੁਸੀਂ ਪਾਇਆ, ਬਦਮਾਸ਼ੀ ਤੁਸੀਂ ਕਰੋ, ਕਾਗਜ਼ ਤੁਸੀਂ ਉਡਾਓ, ਤੁਹਾਡੇ ਬੰਦੇ ਪਿੰਡਾਂ 'ਚ ਬਦਮਾਸ਼ੀ ਕਰਨ, ਸਾਡੇ ਬੰਦਿਆਂ ਅਗਾੜੀ ਹੋ ਹੋ ਨੱਚਣ, ਉਹਨਾਂ ਦੇ ਬੂਹੇ ਅਗਾੜੀ ਡੈਕ ਲਾ ਕੇ ਟਰੈਕਟਰਾਂ ਤੇ ਗਾਣੇ ਲਾਉਣ, ਜਨਾਨੀਆਂ ਨੂੰ ਸੁਣਾਉਣ, ਤੇ ਉੱਥੇ ਬਾਅਦ 'ਚ ਕਤਲ ਹੀ ਹੋਣੇ ਉੱਥੇ, ਹੋਰ ਕੀ ਹੋਣਾ ਦੱਸੋ ਮੈਨੂੰ ਪਹਿਲਾਂ? ਫੁੱਲ ਵੱਜਣੇ ਆ? ਤੇ ਜੇ ਹੁਣ ਕਤਲ ਹੋ ਗਏ, ਚੁੱਕ ਕੇ ਬਾਠ ਉਹਨਾਂ ਨੂੰ ਪਾ ਦਿਓ, ਸਾਰੇ ਪਰਚਿਆਂ 'ਚ ਪਵਾਈ ਜਾਓ, ਤੇ ਮੈਨੂੰ ਤੇ ਕੀ ਹੋਣਾ? ਕਾਪੀਆਂ ਕਾਲੀਆਂ ਹੋਣੀਆਂ, ਕਰੀ ਜਾਣ, ਮੈਨੂੰ ਕੀ ਫਰਕ ਪੈਣਾ? ਪਰ ਮੈਂ ਚਾਹੁੰਦਾ ਮਾਹੌਲ ਨਾ ਖਰਾਬ ਕਰੀਏ, ਜੋ ਸਹੀ ਆ ਉਹ ਕਰੋ। ਪੁਲਿਸ ਕਰੇ ਇਨਕੁਆਇਰੀ ਕਰੇ, ਵੇਖੇ ਪਹਿਲਾਂ ਵੀ ਹਾਂ ਕਿਹਨੇ ਕਰਾਇਆ, ਕੋਈ ਸਬੂਤ ਹੈਗਾ ਪੁਲਿਸ ਨੂੰ? ਪੁਲਿਸ ਨੇ ਨਾ ਪਾਤੇ। ਮੇਰਾ ਵੀ ਪੁਲਿਸ ਸਬੂਤ ਨਹੀਂ ਹੈਗਾ ਵੀ ਮੇਰਾ ਚੁੱਕ ਕੇ ਨਾ ਪਾਤਾ, ਕੋਈ ਸਬੂਤ ਹੈਗਾ ਪੁਲਿਸ ਨੂੰ? ਚੁੱਕ ਕੇ ਪ੍ਰਾਹੁਣਾ ਪਾਤਾ। ਹੱਦ ਹੋ ਗਈ ਯਾਰ। ਕੋਈ ਕੋਈ ਨਜਾਇਜ਼ ਕਰੀ ਜਾਂਦੇ, ਨਾ ਅਸੀਂ ਕਿਸੇ ਨੂੰ ਤੰਗ ਕਰੀਏ। ਚਾਲੀ ਪੰਜਾਹ ਪੰਜਾਹ ਤਾਂ ਮੀਆਂਪੁਰ ਗਈਆਂ ਤੇ ਸਾਰੀਆਂ ਏਜੰਸੀਆਂ ਉੱਥੇ ਆਈਆਂ, ਤੇ ਮੈਨੂੰ ਦੱਸੋ ਉੱਥੇ ਕੋਈ ਅਸੀਂ ਦੇਸ਼ ਦੇ ਖਿਲਾਫ ਸਾਡੇ ਉੱਥੇ ਪਿੰਡ ਗੱਲ ਹੋਈ ਆ? ਕੋਈ ਖਾਲਿਸਤਾਨ ਦੀ ਮੂਵਮੈਂਟ ਨਾਲ ਜੁੜੇ ਹੋਈਏ ਅਸੀਂ? ਅਸੀਂ ਕੋਈ ਮਾੜੀ ਗਤੀਵਿਧੀ ਵੀ ਕਿਤੇ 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 ਮਾੜੇ ਕੰਮ ਚ ਆਉਂਦੇ ਹੋਈਏ ਦੇਸ਼ ਦੇ ਖਿਲਾਫ? ਜਾਂ ਮੈਂ ਕਿਸੇ ਤੋਂ ਫਿਰੌਤੀ ਮੰਗਣ ਦਿਆਂ? ਮੇਰਾ ਇਲਾਕਾ, ਲੋਕੀ ਇੱਕ ਗੰਦਾ ਜਿਹਾ ਕਤਲ ਕਰਨ ਤੇ ਪੰਜਾਹ ਪੰਜਾਹ ਲੱਖ ਰੁਪਈਆ ਰਾਤ ਚ ਗਰਾਹ ਜਾਂਦੇ ਇਲਾਕੇ ਚੋਂ, ਤੇ ਮੇਰਾ ਇਲਾਕਾ ਵਾ, ਤੁਸੀਂ ਏਡੇ ਵੱਡੇ ਪਰਚੇ ਮੇਰੇ ਤੇ ਪਾਤੇ। ਮੇਰਾ ਤਰਨਤਾਰਨ ਹਲਕਾ ਵਾ, ਦੱਸ ਦੇ ਵੀ ਬਾਠ ਨੇ ਕਿਸੇ ਤੋਂ ਲੱਖ ਰੁਪਈਆ ਵੀ ਲਿਆ ਹੋਵੇ, ਫਿਰੌਤੀ ਮੰਗੀ ਹੋਵੇ। ਜੇ ਕਿਸੇ ਨੂੰ ਫੋਨ ਆਉਂਦਾ ਤੇ ਮੈਂ ਉਹਦਾ ਹੱਲ ਕਰਾ ਕੇ ਦਿੱਤਾ ਵੀ ਯਾਰ ਕੋਈ ਨਹੀਂ, ਜੇ ਕੋਈ ਹੁਣ ਜਿਨ੍ਹਾਂ ਨਾਲ ਤੁਸੀਂ ਨਜਾਇਜ਼ ਕੀਤੀਆਂ, ਕਈ ਮੰਗਣ ਦਾ ਯਾਰ ਉਹਨਾਂ ਲੈਣੀਆਂ, ਜਦੋਂ ਪੁਲਿਸ ਨਜਾਇਜ਼ ਕਰਦੀ ਫਿਰ ਇਦਾਂ ਹੀ ਕਰਦੇ ਲੋਕ, ਠੀਕ ਹੈ ਨਾ? ਜੇ ਕੋਈ ਆਉਂਦਾ ਤੇ ਮੈਂ ਅਗਾੜੀ ਫੋਨ ਕਰੀਦਾ ਵੀ ਯਾਰ ਕੋਈ ਨਹੀਂ, ਮੇਰੇ ਇਲਾਕੇ ਦਾ ਵਾ, ਛੱਡ ਦੋ ਯਾਰ, ਕੋਈ ਗੱਲ ਨਹੀਂ, ਬਚਾ ਵੀ ਬਚਾ ਕਰਾਈਦਾ ਵੀ ਕੋਈ ਕਿਸੇ ਭਰਾ ਦਾ ਨੁਕਸਾਨ ਨਾ ਹੋਵੇ, ਕੋਈ ਨਾ ਦਵੇ। ਨਾ ਅਸੀਂ ਫਿਰੌਤੀ ਮੰਗੀਏ, ਨਾ ਕੋਈ ਸਾਡਾ ਬੰਦਾ ਡਾਕਾ ਮਾਰੇ, ਨਾ ਅਸੀਂ ਪਬਲਿਕ ਨੂੰ ਤੰਗ ਕਰੀਏ, ਤੇ ਚੁੱਕ ਚੁੱਕ ਕੇ ਤੁਸੀਂ ਸਾਡੇ ਪਰਿਵਾਰਾਂ ਨੂੰ ਨਜਾਇਜ਼ ਠੋਕੀ ਜਾਂਦੇ ਜੇ। ਇਹ ਕੋਈ ਨਿਆਂ ਵਾ? ਸ਼ਰੇਆਮ ਧੱਕਾ ਕਰਨ ਦਾ ਜੇ। ਫਿਰ ਜਦੋਂ ਅਸੀਂ ਚੁੰਡੀ ਵੱਢਦੇ ਤੇ ਫਿਰ ਚੀਕਾਂ ਵੱਜਦੀਆਂ, ਤੇ ਜੇ ਚੁੱਪ ਕਰਕੇ ਬੈਠੇ ਤੁਸੀਂ ਬਹਿਣ ਨਹੀਂ ਦਿੰਦੇ। ਤੇ ਜੇ ਰਹੀ ਗੱਲ ਮੇਰੇ ਇਲਾਕੇ ਦੀ, ਮੈਂ ਤੇ ਪਿੰਡਾਂ ਵਿੱਚ ਇੰਟਰਫੇਅਰ ਕਰਨਾ ਹੀ ਕਰਨਾ, ਉਹਦੇ ਲਈ ਕੁਛ ਵੀ ਹੋ ਜੇ। ਜੇ ਕਿਸੇ ਬੰਦੇ ਨਾਲ ਧੱਕਾ ਹੁੰਦਾ, ਮੈਂ ਤੇ ਕਿਹਾ ਸੰਗਤ ਨੂੰ, ਜੇ ਕਿਸੇ ਨੂੰ ਬਿਜਲੀ ਵਾਲਾ ਤੰਗ ਕਰਦਾ, ਕੋਈ ਐਸਡੀਓ ਤੰਗ ਕਰਦਾ, ਕੋਈ ਬੀਡੀਓ ਤੰਗ ਕਰਦਾ, ਜਾਂ ਕਿਸੇ ਦੀ ਕਣਕ ਕੱਟੀ ਜਾਂਦੀ, ਕੋਈ ਆਪਣਾ ਡੀਪੂ ਵਾਲਾ ਤੰਗ ਕਰਦਾ, ਡੀਪੂ ਹੋਲਡਰ ਤੰਗ ਕਰਦੇ, ਇੱਕ ਵਾਰ ਵੀਡੀਓ, ਜੇ ਨਹੀਂ ਮੇਰੇ ਨਾਲ ਕਨੈਕਟ ਹੁੰਦਾ, ਸੋਸ਼ਲ ਮੀਡੀਆ ਆਪਣੀ ਆਈਡੀ ਤੇ ਵੀਡੀਓ ਪਾ ਦਿਓ ਬਸ ਬੋਲ ਕੇ, ਮੈਂ ਆਪੇ ਕਨੈਕਟ ਕਰ ਲੂੰ। ਕਿਸੇ ਦੀ ਕਣਕ ਕੱਟੀ ਜਾਂਦੀ ਆ, ਕਿਸੇ ਨੂੰ ਨਜਾਇਜ਼ ਬਿਜਲੀ ਦਾ ਬਿੱਲ ਦਿੰਦਾ ਵਾ ਜਾਂ ਜੁਰਮਾਨਾ ਪਾਉਂਦਾ ਐਸਡੀਓ, ਮੈਨੂੰ ਦੱਸੋ, ਮੈਂ ਬੈਠਾ, ਮੈਂ ਵਿਹਲਾ ਆਪਣੇ ਇਲਾਕੇ ਲਈ ਆ, ਮੈਂ ਕਿਤੇ ਬਾਹਰ ਦਿਹਾੜੀ ਨਹੀਂ ਕਰਦਾ, ਮੈਂ ਬਿਲਕੁਲ ਵਿਹਲਾ ਬੈਠਾ, ਮੈਂ ਆਪਣੇ ਇਲਾਕੇ ਲਈ ਵਿਹਲਾ ਬੈਠਾ ਵਾਂ, ਕੋਈ ਚੱਕਰ ਨਹੀਂ। ਮੈਂ ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ, ਜਦੋਂ ਮਰਜ਼ੀ ਮੈਨੂੰ ਸੁਨੇਹਾ ਲਾਓ। ਬਾਕੀ ਸਾਰੇ ਪਿੰਡਾਂ ਵਿੱਚ ਮੇਰੇ ਭਰਾ ਵਾ, ਸਰਪੰਚ ਆ, ਚਲੋ ਕਿਤੇ ਉਹ ਪਿੰਡਾਂ 'ਚ ਅਸੀਂ ਪੰਚਾਇਤਾਂ ਹਾਰੇ ਵੀ ਆ, ਉੱਥੇ ਵੀ ਮੇਰੇ ਭਰਾ ਸਾਰੇ ਪਿੰਡਾਂ 'ਚ ਹੈਗੇ ਆ। ਬਲਾਕ ਸੰਮਤੀਆਂ ਵਾ, ਬਲਾਕ ਸੰਮਤੀਆਂ ਤਗੜੇ ਹੋ, ਅਗਾੜੀ ਹੋ, ਬਲਾਕ ਸੰਮਤੀਆਂ ਲੜੋ। ਸ਼ਹਿਰ ਦੀ ਇਲੈਕਸ਼ਨ ਆ, ਸ਼ਹਿਰ 'ਚ ਬੰਦੇ ਤਗੜੇ ਹੋ, ਜਿਹੜੇ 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 ਲੜਨਾ ਚਾਹੁੰਦੇ ਲੜੋ।
ਇਹ ਕੋਮਲ ਦੇ ਖਿਲਾਫ ਹੋ ਕੇ ਲੜਾਂਗੇ। ਇਹਨੂੰ ਕਹਿ ਇਹਨੂੰ ਕਿ ਆ ਕਰਾ ਕਰ ਧੱਕਾ ਤੂੰ। ਇਹ ਸਾਲਾ ਮੇਰਾ ਜਿਹਦੇ ਮਰਜ਼ੀ ਕਾਗਜ਼ ਉਡਾ ਦਿੰਦਾ ਕਾਣਾ, ਜਿਹਦੇ ਨਾਲ ਧੱਕਾ ਹੁੰਦਾ ਮੈਂ ਤੇ ਉਹਦੇ ਨਾਲ ਖਲੋਣਾ ਤੇ ਖਲੋਣਾ ਵੀ ਆ। ਪਿੰਡਾਂ 'ਚ ਕੰਮ ਵੀ ਕਰਾਉਣੇ ਆ, ਕਰਾਉਂਦੇ ਆ। ਜਿੱਥੇ ਪੈਸੇ ਖਾਊਗਾ ਕੋਮਲ ਕਾਣਾ ਖਾਊਗਾ, ਐਮਐਲਏ ਖਾਊਗਾ, ਮੈਂ ਬੋਲੂੰਗਾ ਤੇ ਮੈਂ ਦੱਸੂਗਾ ਲੋ ਇਲਾਕੇ ਸੰਗਤ ਨੂੰ ਵੀ ਆਹ ਬੰਦੇ ਆਹ ਕਾਣਾ ਆ ਆਹ ਪੈਸੇ ਖਾਣ ਦਿਆ ਜੀ। ਸਾਡੇ ਦੇ ਹਲਕੇ ਨੂੰ ਗੰਦ ਮਿਲਿਆ ਹੁਣ ਤੱਕ, ਚੰਗਾ ਤੇ ਮਿਲਿਆ ਹੀ ਕੋਈ ਨਹੀਂ। ਜਿਹੜਾ ਆਇਆ ਉਹਨੇ ਲੁੱਟ ਲਿਆ, ਜਿਹੜਾ ਆਇਆ ਉਹਨੇ ਲੁੱਟ ਲਿਆ। ਕਿਸੇ ਨੇ ਲੋਕਾਂ ਦੀ ਥੋੜ੍ਹਾ ਸੋਚਿਆ। ਕੋਈ ਇਦਾਂ ਦਾ ਆਇਆ ਵੀ ਹਾਂ ਵੀ ਲੋਕ ਸੇਵਾ ਕਰੀਏ ਅਸੀਂ, ਵੀ ਲੋਕਾਂ ਦੀ ਸੁਣੀ ਜਾਵੇ ਜਾਂ ਲੋਕਾਂ ਦੇ ਕੰਮ ਹੋਣ। ਲੋਕ ਤੇ ਵੋਟ ਪਾ ਦਿੰਦੇ ਆ, ਬਾਅਦ 'ਚ ਪੁੱਛਦਾ ਹੀ ਕੋਈ ਨਹੀਂ, ਆਪਣੇ ਘਰ ਭਰ ਲੱਗ ਪੈਂਦੇ। ਕੋਈ ਗੱਲ ਨਹੀਂ ਮੇਰੇ ਭਰਾ, ਤਗੜੇ ਹੋ, ਮਿਹਨਤ ਕਰੋ, ਕੋਈ ਗੱਲ ਨਹੀਂ। ਮੈਨੂੰ ਸੱਜਣਾ ਲਈ ਭਾਵੇਂ ਦਸ ਕਤਲ ਵੀ ਲੈਣੇ ਪੈਣ, ਇਹੋ ਜਿਹੇ ਨਜਾਇਜ਼ ਕਤਲਾਂ ਦੀ ਮੈਨੂੰ ਕੋਈ ਚੱਕਰ ਨਹੀਂ। ਮੈਂ ਇਲਾਕੇ ਦੀ ਸੰਗਤ ਨਾਲ ਆ, ਮੇਰੇ ਤੇ ਵੀਹ ਕਤਲ ਵੀ ਹੋ ਜਾਣ ਕੋਈ ਗੱਲ ਨਹੀਂ। ਸਤਾਈ ਆ ਗਈ ਆ, ਥੋੜਾ ਟਾਈਮ ਰਹਿ ਗਿਆ। ਤਗੜੇ ਹੋ, ਪਿੰਡਾਂ ਦੇ ਕੰਮ ਕਰੋ, ਨਰੇਗਾ ਵਿੱਚੋਂ ਕੰਮ ਕਰੋ। ਜਿਹੜੇ ਵਿੱਤ ਕਮਿਸ਼ਨ ਦੇ ਪੈਸੇ ਆ ਸਿੱਧੇ ਕਢਾਓ, ਕਿਸੇ ਕੋਮਲ ਸ਼ੋਮਲ ਦੀ ਕਿਸੇ ਭੈਣ ਚੋਦ ਦੀ ਲੋੜ ਨਹੀਂ। ਜਿਹੜਾ ਵੀਡੀਓ ਨਹੀਂ ਕਢਾਉਂਦਾ ਮੈਨੂੰ ਦੱਸੋ। ਨਰੇਗਾ ਦੇ ਪੈਸੇ ਤੇ ਵਿੱਤ ਕਮਿਸ਼ਨ ਇਹ ਡੱਕ ਨਹੀਂ ਸਕਦੇ, ਉਹ ਤੁਹਾਨੂੰ ਸਿੱਧਾ ਤੁਹਾਡੇ ਖਾਤੇ 'ਚ ਆਉਂਦਾ। ਨਰੇਗਾ ਦੇ ਪੈਸੇ ਤੇ ਸੈਂਟਰ ਸਰਕਾਰ ਦੇ ਪੈਸੇ ਆ, ਇਹ ਦੇਣ ਕਿਹਦੇ ਇਹਨਾਂ ਦਿੱਤਾ ਨਹੀਂ ਹੁਣ ਤੱਕ, ਇਹਨਾਂ ਦਿੱਤਾ ਹੀ ਕਿਸੇ ਪਿੰਡ 'ਚ ਕੁਛ ਨਹੀਂ ਆ। ਤਗੜੇ ਹੋ ਕੇ ਮੇਰੇ ਭਰਾ ਮਿਹਨਤ ਕਰੋ, ਕੋਈ ਗੱਲ ਨਹੀਂ। ਸਤਾਈ 'ਚ ਇਹਨਾਂ ਨੂੰ ਐ ਤਸੱਲੀ ਨਾਲ ਜਵਾਬ ਦੇਵਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।